ਥੋੜ੍ਹੇ ਸਮੇਂ ਦੀ Negativity ਤੁਹਾਡਾ ਕਈ ਵਾਰ ਸਾਰਾ ਦਿਨ ਖਰਾਬ ਕਰ ਦਿੰਦੀ ਹੈ। ਤੁਸੀਂ ਸਾਰਿਆਂ ਨੇ ਐਕਸਪੀਰੀਅੰਸ ਕੀਤਾ ਹੋਣਾ, ਕਦੇ ਤੁਹਾਨੂੰ ਸਵੇਰੇ ਸਵੇਰੇ ਕੋਈ ਮੈਸੇਜ ਕਰ ਦੇਵੇ ਜਿਹੜਾ ਕਿ ਹਾਈਲੀ ਨੈਗੇਟਿਵ ਹੋਵੇ ਜਾਂ ਹਾਈਲੀ ਰੂਡ ਹੋਵੇ, ਤਾਂ ਤੁਸੀਂ ਸਾਰਾ ਦਿਨ ਹੀ ਉਹਦੇ ਬਾਰੇ ਸੋਚਦੇ ਰਹਿੰਦੇ ਹੋ ਕਿ ਇਹ ਬੰਦੇ ਨੇ ਮੈਨੂੰ ਇਹ ਗੱਲ ਕਿਉਂ ਕਹੀ। ਤੇ ਇੱਥੇ ਤੁਹਾਡੇ ਕੋਲ ਦੋ ਆਪਸ਼ਨਸ ਨੇ। ਇੱਕ ਤਾਂ ਤੁਸੀਂ ਉਹਨੂੰ ਜਵਾਬ ਦੇ ਸਕਦੇ ਹੋ, ਤੁਸੀਂ ਉਹਨੂੰ ਇੱਕ ਜਵਾਬ ਦਿਓਗੇ, ਉਹ ਤੁਹਾਨੂੰ ਇੱਕ ਜਵਾਬ ਦੇ ਦੇਗਾ ਤੇ ਇਹ ਸਿਲਸਿਲਾ ਜਾਰੀ ਰਹੇਗਾ। ਇੱਦਾਂ ਦੀ ਸਿਚੁਏਸ਼ਨ ਦੇ ਵਿੱਚ ਮੈਨੂੰ ਹਮੇਸ਼ਾ ਹੀ ਇੱਕ ਅੰਗਰੇਜ਼ੀ ਦੀ ਕਹਾਵਤ ਯਾਦ ਆ ਜਾਂਦੀ ਹੈ ਕਿ never argue with a fool, first they will bring you to their level and then beat with the experience. ਕਿ ਕਦੇ ਵੀ ਮੂਰਖ ਬੰਦੇ ਦੇ ਨਾਲ ਤੁਸੀਂ ਬਹਿਸਬਾਜ਼ੀ ਨਾ ਕਰੋ। ਪਹਿਲਾਂ ਤੁਹਾਨੂੰ ਉਹ ਆਪਣੇ ਲੈਵਲ ਤੇ ਲੈ ਜਾਣਗੇ, ਫਿਰ ਉਹ ਆਪਣੇ ਅਨੁਭਵ ਦੇ ਨਾਲ ਤੁਹਾਡੇ ਤੋਂ ਜਿੱਤ ਜਾਣਗੇ। ਹੁਣ ਇੱਥੇ ਮੂਰਖ ਦਾ ਮਤਲਬ ਮੈਂ ਕਿਸੇ ਨੂੰ ਮੂਰਖ ਨਹੀਂ ਕਹਿ ਰਿਹਾ। ਜੇ ਮੈਂ ਮੂਰਖ ਦੀ ਗੱਲ ਕਰ ਰਿਹਾ ਤਾਂ ਪਹਿਲਾਂ ਸਭ ਤੋਂ ਵੱਡਾ ਮੂਰਖ ਮੈਂ ਹੀ ਹਾਂ। ਤੇ ਇਸ ਕਰਕੇ ਅਸੀਂ ਆਪਣੀ ਕਿਸੇ ਨਾਲ ਬਹਿਸਬਾਜ਼ੀ ਦੇ ਵਿੱਚ ਜੇ ਆਪਣੀ energy waste ਕਰਦੇ ਹਾਂ ਤਾਂ ਅਸੀਂ ਮੂਰਖ ਹੁੰਦੇ ਹਾਂ। ਤੇ ਦੂਜੀ ਗੱਲ ਅਸੀਂ ਇਹ ਕਰ ਸਕਦੇ ਹਾਂ ਕਿ ਅਸੀਂ ਬਿਲਕੁਲ ਚੁੱਪ ਕਰ ਜਾਈਏ ਤੇ ਕੁਝ ਵੀ ਜਵਾਬ ਨਾ ਦਈਏ। ਇਹ ਸ਼ੁਰੂ ਸ਼ੁਰੂ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਔਖੀ ਗੱਲ ਲੱਗੇਗੀ, ਪਰ ਹੌਲੀ ਹੌਲੀ ਤੁਹਾਨੂੰ ਆਦਤ ਪੈ ਜਾਵੇਗੀ। ਤੇ ਜਦੋਂ ਇਹਦੀ ਤੁਹਾਨੂੰ ਆਦਤ ਪੈ ਗਈ ਤਾਂ ਤੁਸੀਂ ਯਕੀਨ ਮੰਨਿਓ ਤੁਹਾਨੂੰ ਬਹੁਤ ਹੀ ਸਕੂਨ ਮਿਲੇਗਾ। ਮੈਂ ਇਹ ਆਦਤ ਕਿੱਦਾਂ ਪਾਈ? ਮੈਂ ਹਮੇਸ਼ਾ ਹੀ ਜੇ ਮੈਨੂੰ ਕੋਈ ਗੱਲ ਵੀ ਗਲਤ ਬੋਲ ਦਿੰਦਾ ਸੀ ਜਾਂ ਗਲਤ ਮੈਸੇਜ ਕਰ ਦਿੰਦਾ ਸੀ, ਤਾਂ ਮੈਂ ਸੋਚਦਾ ਸੀ ਜੇ ਇਹ ਮੇਰਾ ਵੱਡਾ ਭੈਣ ਭਰਾ ਹੁੰਦਾ ਤਾਂ ਫਿਰ ਮੈਂ ਕਿਹੜਾ ਇਹਦੇ ਨਾਲ ਲੜ ਪੈਣਾ ਸੀਗਾ, ਫਿਰ ਵੀ ਤਾਂ ਮੈਂ ਚੁੱਪ ਕਰਕੇ ਗੱਲ ਹੀ ਸੁਣਨੀ ਸੀ। ਮੇਰਾ ਵੱਡਾ ਭਰਾ ਹੁੰਦਾ, ਗੁੱਸੇ ਵਾਲਾ ਹੁੰਦਾ, ਮੇਰੇ ਸ਼ਾਇਦ ਦੋ ਥੱਪੜ ਹੀ ਲਾਉਂਦਾ, ਮੇਰੀ ਵੱਡੀ ਭੈਣ ਮੇਰੇ ਦੋ ਥੱਪੜ ਲਾਉਂਦੀ, ਮੈਂ ਫਿਰ ਵੀ ਤਾਂ ਚੁੱਪ ਕਰਕੇ ਵੀ ਸੁਣਨੀ ਸੀ ਗੱਲ। ਤੇ why not ਮੈਂ ਇਹਨਾਂ ਦੀ ਗੱਲ ਸੁਣਨਾ? ਤੇ ਇਹ ਤੁਹਾਨੂੰ ਮੇਬੀ ਸੁਧਾਰ ਹੀ ਰਹੇ ਨੇ। ਕਈ ਵਾਰ ਚੀਜ਼ ਇਨਐਪਰੋਪਰੀਏਟ ਵੀ ਹੁੰਦੀ ਹੈ। ਇਹ ਗੱਲ ਨਹੀਂ ਵੀ ਤੁਸੀਂ ਹਮੇਸ਼ਾ ਹੀ ਗਲਤ ਹੁੰਦੇ ਹੋ, ਤੁਸੀਂ ਸਹੀ ਵੀ ਹੁੰਦੇ ਹੋ, ਪਰ ਤੁਸੀਂ ਉੱਥੇ ਪਿਆਰ ਦੇ ਨਾਲ ਆਪਣੀ ਗੱਲ ਨੂੰ ਸਮਝਾ ਸਕਦੇ ਹੋ। ਤੇ ਇਸ ਤਰ੍ਹਾਂ ਅਸੀਂ ਜੇ ਨਿਮਰਤਾ ਵਾਲੇ ਰਸਤੇ ਤੇ ਤੁਰਦੇ ਹਾਂ ਤੇ ਸਾਡੇ ਆਪਣੇ ਮਨ ਨੂੰ ਹੀ ਸ਼ਾਂਤੀ ਮਿਲਦੀ ਹੈ, ਕਿਸੇ ਦਾ ਇਹਦੇ ਵਿੱਚ ਕੁਝ ਨਹੀਂ ਜਾਂਦਾ। ਜੇ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ। ਗੱਲਾਂ ਸੁਣਨ ਦੇ ਲਈ ਧੰਨਵਾਦ।